ਕਿੰਨਾ ਡੂੰਘਾ ਹੋ ਗਿਆ ਪਾਣੀ? ਤੇ ਤਾਂ ਕੱਢੀ ਨੂੰ ਤਾਂ ਨੂੰ ਖੜਾ ਕਰ। ਇੱਥੇ ਆਪਣਾ ਇੱਥੋਂ ਤੱਕ ਆ। ਤੇ ਜੇ ਗਾੜੀ ਆਪਾਂ ਗੱਲ ਕਰੀਏ ਤੇ ਗਾੜੀ ਅਗਲੇ ਪਿੰਡ ਜਿਹੜੇ ਕਿੰਨੇ ਡੁੱਬੇ ਹੋਣਗੇ, ਉਹ ਤਾਂ ਦਿਖਦੇ ਨਹੀਂ ਹੋਣੇ। ਯਾਰ ਬਚਾਅ ਹੋ ਗਿਆ ਜਿੱਦਾਂ?
ਬੰਦਿਆਂ ਦਾ ਬਚਾਅ ਹੋ ਗਿਆ, ਲੈ ਗਏ ਬੇੜੀਆਂ ਕੱਢ ਕੇ। ਬਹੁਤ ਜ਼ਿਆਦਾ ਉੱਥੇ 20 ਦਿਨ ਹੋ ਚੱਲੇ ਇਹ ਕੰਮ ਚੱਲਣ ਡੇ ਨੂੰ।
ਕਿੰਨਾ ਕੁ ਬਚਾਊ ਕੋਈ ਭੈਣ ਚੋ, ਇਹ ਤੁਹਾਨੂੰ ਪਤਾ ਫਿਰ। ਮੁੰਡਾ ਪਿੰਡ ਦੀ ਗੱਲ ਕਰੀਏ ਤੇ ਮੈਂ ਗੱਲਬਾਤ ਕੀਤੀ ਵੀਰਾਂ ਨਾਲ, ਉਹ ਉਹਨਾਂ ਦੇ ਕਹਿਣ ਦੇ ਮੁਤਾਬਕ ਕਹਿੰਦੇ ਵੀ ਇਹ ਪਿੰਡ ਦੇ, ਇਹ ਮੈਂ ਤੁਹਾਨੂੰ ਦਿਖਾਉਣਾ, ਇਹ ਗੁਰਦੁਆਰਾ ਸਾਹਿਬ ਹੈ ਪਿੰਡ ਦਾ, ਠੀਕ ਆ। ਤੇ ਇਹਨਾਂ ਦੇ ਕਹਿਣ ਦੇ ਮੁਤਾਬਕ ਪਿੰਡ ਕਹਿੰਦੇ ਵੀ ਇੱਥੋਂ ਤੱਕ ਜਿਹੜਾ ਪਾਣੀ, ਇੱਥੇ ਵੀਰ ਹੁਣੇ ਵੜਿਆ ਸੀ, ਮੈਂ ਤੁਹਾਨੂੰ ਕਲਿੱਪ ਪਾ ਦੂੰਗਾ ਵਿੱਚ। ਜੇ ਗੱਲ ਕਰੀਏ ਆਪਾਂ ਇੱਥੋਂ ਦੇ ਤੇ ਇੱਥੇ ਕਹਿੰਦੇ ਵੀ ਆਪਣਾ 15-15 ਫੁੱਟ ਪਾਣੀ ਇਹਨਾਂ ਦੇ ਕਹਿਣ ਦੇ ਮੁਤਾਬਕ ਚੜ੍ਹਿਆ ਆ। ਪਿੰਡ ਦੇ ਲੋਕਾਂ ਦੇ ਕਹਿਣ ਦੇ ਮੁਤਾਬਕ 15-15 ਫੁੱਟ ਪਾਣੀ ਚੜ੍ਹਿਆ ਆ ਉਹਨਾਂ ਦੇ ਕਹਿਣ ਦੇ ਮੁਤਾਬਕ ਆ। ਬਾਕੀ ਇੱਧਰ ਦੇ ਕਹਿੰਦੇ ਵੀ ਜ਼ਿਆਦਾ ਨਹੀਂ ਤੇ 16 ਤੋਂ 20, ਮਤਲਬ 20, ਅਰਾਊਂਡ 20 ਦੇ ਲਾਗੇ ਬੰਨੇ ਪਿੰਡ ਡੁੱਬੇ ਹੋਏ ਆ। ਤੇ ਪਾਣੀ ਇਹਨਾਂ ਦੇ ਆ ਪਿੰਡ ਤੱਕ ਚੜ੍ਹ ਕੇ ਆ ਚੁੱਕਾ ਹੈ ਜੀ। ਤੇ ਬਾਕੀ ਕਿੱਦਾਂ ਯਾਰ? ਹੈਂ? ਮਾਮਾ, ਪਾਣੀ ਬੜਾ ਡੂੰਘਾ ਈ ਗਾੜੀ।
ਆਹੋ, ਬੜਾ ਡੂੰਘਾ। ਨਹੀਂ ਭਰਾਵਾ, ਜਾਣ ਨਹੀਂ ਡਿਆ।
ਹੈਂ?
ਭਰਾਵਾ, ਰੁੜ ਗਿਆ ਤੇ ਸਾਡੇ ਨਾਲ ਲੱਗੇਂਗਾ ਈ।
ਨਾਲ ਲੱਗ ਜੂ ਤੇਰੇ? ਸਤਾਰ, ਕਿੰਨਾ ਪਾਣੀ ਡੂੰਘਾ ਅੰਦਰ?
5, 15।
ਇੱਥੇ ਤੇ 5-10 ਫੁੱਟ ਹੈਗਾ।
ਇੱਥੇ 5 ਫੁੱਟ, ਇੱਥੇ ਤਾਂ ਹੁਣੇ ਵੀਰ ਵੜਿਆ ਸੀ ਇੱਕ, ਮੈਂ ਵੇਖਿਆ ਸੀ।
ਉਹ ਗਾਂਹ ਸਾਡੀਆਂ ਪੈਲੀਆਂ।
ਉਹ ਸਤਾਰ, ਉਹ ਤੁਹਾਡੇ ਪਿੰਡ ਦੇ ਤੈਰਨ ਡੇ ਆ ਇਹਦੇ ਵਿੱਚ। ਇਹ ਚੜ੍ਹਦੀ ਕਲਾ ਵਾਲੇ ਇਦਾਂ ਹੀ ਰਹਿਣੇ ਆ ਇਹ ਹਨਾ, ਇਹ ਉਹ ਤੈਰਨ ਡੇ ਵਿੱਚ।
ਇੱਕ ਕਿੱਲੇ ਦਾ ਲੱਖ ਰੁਪਈਆ। ਤੇ ਉਦੋਂ ਪਾਣੀ ਵੀ ਘੱਟ ਹੀ ਐ, ਐਤਕੀ ਤੇ ਗਿੜੀ ਨਾਲ ਪਾਣੀ ਜ਼ਿਆਦਾ ਐਤਕੀ। ਆਹ ਜਿਹੜਾ ਬੰਨ੍ਹ ਆ ਨਾ ਬੱਝਾ, ਉਹ ਰੇਤਾਂ ਖੁਰ ਖੁਰ ਇਹਨੂੰ ਤੁਰੀ ਜਾਣੀ ਪੈਲੀਆਂ ਚ ਸੰੱਲਾਂ ਨਾਲ।
ਆਹ ਤੇ 88 ਚ ਇਦਾਂ ਪਾਣੀ ਆਇਆ ਸੀ ਨਾ ਭਾਜੀ?
88 ਚ।
ਆਹੋ, ਤੇ ਹੁਣ ਮੇਰੇ ਖਿਆਲ ਨਾਲ
ਉਹ ਹੋਇਆ ਕਰਾਦਾ ਥੋਂ।
ਨਹੀਂ, ਇੱਥੋਂ ਪਿੰਡ ਦਿਖਦੇ ਆ?
ਨਾ, ਇੱਥੋਂ ਨਹੀਂ ਪਿੰਡ ਆ, ਸਾਹਮਣੇ ਪਿੰਡ ਆ, ਬਾਊਪੁਰ ਪੈਂਦਾ ਵਾ। ਇੱਥੋਂ ਤੇ ਪਿੰਡ ਆ ਸਾਹਮਣੇ, ਬਜ਼ੁਰਗ ਨਹੀਂ ਸਾਹਮਣੇ ਦਿਖਦੇ। ਹਾਂ, ਹਾਂ। ਤੇ ਪਿੰਡ ਉਰਲੇ ਬੰਨੇ ਬਿਆਸ।
ਉਹ ਹੈਗਾ ਕਿਹੜੀ?
ਉਰਲੇ ਬੰਨੇ ਬਿਆਸ ਤੇ ਪਰਲੇ ਬੰਨੇ ਸਤਲੁਜ ਆ, ਦੋਵਾਂ ਦਰਿਆਵਾਂ ਦੇ ਵਿੱਚ ਰਹਿੰਦੇ ਆ। ਉਹ ਸਾਰੇ ਘਰ ਘੁਰ ਢਹਿ ਗਏ ਉਹਦੇ ਬੜੇ ਆ ਬੰਦੇ, ਖਾਲਸਾ ਏਡ ਵਾਲਿਆਂ ਨੇ ਮਦਦ ਕੀਤੀ, ਬਾਬਾ ਦਾ ਆਪਣਾ ਡੇਰਾ ਵਾਲੇ ਸਾਹਿਬ ਵਾਲਿਆਂ ਨੇ ਮਦਦ ਕੀਤੀ ਆ ਮਤਲਬ।
ਪਿੰਡ ਦੇ ਸਾਰੇ ਬੰਦੇ ਕੱਢ ਲਏ?
ਪਿੰਡ ਚ 200-250 ਪਿੰਡ ਆਪਣਾ ਨਾ ਕਰ।
ਨਹੀਂ, ਮਤਲਬ ਬਚਾਅ ਆ ਗਿਆ ਪਿੰਡਾਂ ਚੋਂ?
ਬਚਾਅ ਆ ਗਿਆ ਵੀਰ, ਸਮਾਨ ਸਮੂਨ ਰੁੜ ਗਿਆ, ਘਰ ਡੇ ਪਏ।
ਨਹੀਂ, ਬੰਦਿਆਂ ਦਾ ਬਚਾਅ ਹੋ ਗਿਆ ਜਿੱਦਾਂ?
ਬੰਦਿਆਂ ਦਾ ਬਚਾਅ ਹੋ ਗਿਆ, ਲੈ ਗਏ ਬੇੜੀਆਂ ਕੱਢ ਕੁੱਢ ਕੇ। ਬਹੁਤ ਜ਼ਿਆਦਾ ਉੱਥੇ 20 ਦਿਨ ਹੋ ਚੱਲੇ ਇਹ ਕੰਮ ਚੱਲਣ ਡੇ ਨੂੰ।
ਹਾਂ। ਪਾਣੀ ਮੈਂ ਹੁਣੇ ਹੀ ਉੱਤਰ ਕੇ ਆਇਆ ਨਾ, ਵੇਖਿਆ ਇਲਾਕਾ ਨੀਵਾਂ ਹੀ ਬੜਾ।
ਹਲੇ ਵੀ ਗਈਆਂ ਸੀ 2 ਦਿਨ।
ਕੱਲ੍ਹ ਵੜਦੇ ਬੜਿਆ, ਕੱਲ੍ਹ ਅੱਛਾ ਸ਼ਾਹ ਜੀ, ਇਹ 15-15।
ਪਹਿਲਾਂ ਤਾਂ ਚੱਲ ਪਿੱਛੇ ਪਿੱਛੇ ਰਹਿ ਜਾਂਦਾ ਹੁੰਦਾ ਸੀ। ਹਾਂ, ਠਾਈ।
ਇਹ ਉਸਤਾਦ ਜੀ, ਮੈਂ ਹੁਣੇ ਵੀਰ ਨਾਲ ਗੱਲ ਕੀਤੀ।
ਨਹੀਂ, ਬੂਟੀ ਬਾਟੀ ਜਿਹੀ ਲੱਗੀ ਆ ਤੇ।
ਮੈਂ ਹੁਣੇ ਵੀਰਾਂ ਨਾਲ ਗੱਲ ਕੀਤੀ, ਮੈਂ ਪੁੱਛਣ ਡਿਆ ਇਹਨਾਂ ਨੂੰ। ਆਂਹਦੇ ਇੱਧਰ ਪਿੰਡ ਆ, 15-15 ਫੁੱਟ ਡੁੱਬ ਗਏ ਆ। ਆਪਣੀ ਨਾਰਮਲ ਜਿਹੜੀ ਛੱਤ ਹੈ ਨਾ ਆਪਣੀ ਘਰ ਦੀ, ਹਾਂ, ਆਪਾਂ 10 ਪਾਉਂਦੇ ਆ ਜਾਂ 11 ਪਾਉਂਦੇ, ਹੱਦ ਆਪਾਂ 12 ਤੱਕ ਪਾਉਂਦੇ ਆ।
ਇਹ 15 ਤੇ ਥੱਲਾ ਹਿੱਸਾ ਡੁੱਬ ਹੀ ਗਏ ਤੇ।
ਤੇ ਸਮਝ ਲਓ ਵੀ ਦੋ ਦੋ ਬਿਲਡਿੰਗਾਂ ਡੁੱਬ ਗਈਆਂ ਹੁਣ।
ਦੋ ਦੋ ਬਿਲਡਿੰਗਾਂ।
ਯਾਨੀ ਕਿ ਪੂਰਾ ਪਿੰਡ ਹੀ ਡੁੱਬ ਗਿਆ ਵਾ।
ਡੁੱਬ ਗਿਆ, ਡੁੱਬ ਗਿਆ। ਮੈਂ ਨਾ ਗੁਰੂਆ ਪਾਣੀ ਦੇ ਯਾਰ ਘਰ ਹੀ ਟੁੱਟ ਗਏ। ਇਹ ਆ ਸਾਰਾ ਸਮਝੋ ਪਾਣੀ ਚ।
ਮੈਂ ਵੀਰ ਨੂੰ ਪੁੱਛਣ ਡਿਆ।
ਲੱਥਾ ਥੋੜਾ ਲੱਥਾ ਵਾ ਤੇ ਲੱਥਾ ਤੇ
ਉਸਤਾਦ ਜੀ, ਇੱਥੇ ਪਾਣੀ ਪਤਾ ਕਿੰਨਾ ਜੇ ਹੁਣੇ ਵੀਰ ਵੜਿਆ ਸੀ ਅੰਦਰ, ਇੰਨਾ ਇੰਨਾ ਡੁੱਬਿਆ ਸੀ।
ਬੱਲੇ ਬੱਲੇ, ਤੇ ਗਾਂਹ ਕਿੰਨਾ
ਹੋਊਗਾ? ਪਾਣੀ ਦੇ ਅੰਦਰ।
ਐਨੂੰ ਪਰੇ ਨੂੰ ਤੁਰਿਆ ਜਾਣਾ ਨੀਵਾਂ ਥਾਂ ਆ, ਸਭ ਤੋਂ ਉੱਚਾ ਥਾਂ ਇਹ ਆ।
ਇੰਨਾ ਨਾਰਮਲ 5 ਫੁੱਟ ਹੋ ਜਾਂਦਾ ਵਾ, 5-5 ਫੁੱਟ ਪਾਣੀ ਤੇ ਇੱਥੇ ਆ।
ਹਾਂ, ਤੇ ਗਾਂਹ ਕਿਉਂ ਹੋਣਾ ਹੋਊਗਾ ਕੁੜੇ 20-20 ਫੁੱਟ।
ਤੂੰ ਹਿਸਾਬ ਲਾ 10-10, 12।
15 ਉਹਨਾਂ ਨੇ ਕਿਹਾ ਵਾ, 15 ਨਹੀਂ ਹੋਣਾ, 25 ਤੇ 20-25 ਤੱਕ ਹੋਣਾ।
10-10, 12-12 ਫੁੱਟ।
ਫਿਰ ਜੇ ਗੱਲ ਕਰੀਏ ਆਹ ਲੋਕਾਂ ਦੀਆਂ ਰੇਤਾ ਭੈਣ ਚੋਦ ਪੈਲੀਆਂ 'ਚ ਵੜ ਗਈ ਆ, ਫਿਰ ਕੋਈ ਖਾਣ ਨੂੰ ਨਹੀਂ ਹੋਣਾ।
ਛੇਤੀ।
ਛੇਤੀ ਖਾਣ ਨੂੰ ਨਹੀਂ ਹੋਣਾ।
ਆਹ 1.5 ਸਾਲ ਹੋਇਆ ਜੇ ਵਿਚਾਰੇ ਨੇ ਮਸਾਂ ਕੀਤੀਆਂ ਵਾ।
ਇੱਕ ਨਾ ਤੈਅ ਕਰਤਾ।
ਇੱਕ ਵਾਰੀ
ਆਪਾਂ ਇੱਕ ਚੀਜ਼ ਲਾਈਏ।
ਕਈਆਂ ਦੇ ਨਾ ਬਾਬਾ ਜੀ, ਜਿੱਦਾਂ ਡੰਗਰ ਖੋਲ੍ਹਣ ਦੇ ਨਾ, ਕਿੱਲਿਆਂ ਤੋਂ ਸੰਗਲ
ਰਹਿ ਗਏ ਆ। ਉਹ ਮਰ ਗਏ ਉੱਥੇ ਹੀ।
ਡੁੱਬ ਡੁੱਬ ਕੇ ਮਰ ਗਏ।
ਮੱਝ ਲੈਣੀ ਕਿਹੜਾ ਸੌਖੀ।
ਮੱਝਾਂ ਹੀ ਰਹਿ ਗਈਆਂ।
ਮਾਮੂਲੀ ਲਈ ਲੱਖ ਤੋਂ ਘੱਟ।
ਘੱਟ ਤੋਂ ਘੱਟ ਵੀ।
1.25 ਲੱਖ, 1.5 ਲੱਖ ਦੀ ਮੱਝ ਹੁੰਦੀ ਹੈ, ਇਹ 10 ਕਿਲੋ ਦੁੱਧ ਦਿੰਦੀ ਹੈ।
ਮਾਤੜ ਬੰਦੇ।
ਆਹ ਪਾਕਿਸਤਾਨ ਦੀਆਂ ਵੀਡੀਓ ਵੇਖੀ ਜਿਹੜੀਆਂ ਪਾਕਿਸਤਾਨ ਤੋਂ ਆਉਂਦੀਆਂ, ਪਤਾ ਨਹੀਂ ਕਿੰਨੀਆਂ ਕਿੰਨੀਆਂ ਇਕੱਠੀਆਂ ਕਰਕੇ ਬੰਨ੍ਹਣ ਡੇ ਉਹ।
ਬੰਨ੍ਹਣ ਦੇ, ਬੰਨ੍ਹਣ ਦੇ।
ਤੇ ਜਿਹੜੀਆਂ ਰੁੜ੍ਹ ਕੇ ਆਉਂਦੀਆਂ ਉਹ ਵੱਖਰੀਆਂ ਕੱਢਣ ਡੇ।
ਲੱਗਣੇ ਪੈਲੀਆਂ ਕਰਾਉਣ ਤੇ।
ਹਾਲੇ ਦਾ ਕੀ ਤਾਂ ਕੀ ਨਿਕਲਣਾ ਵਿੱਚੋਂ।
ਅਜੇ ਪੈਲੀਆਂ ਨਾ ਪਿੱਛੇ ਰਹਿੰਦੀਆਂ ਸੀ ਵਿੱਚ ਪੱਧਰੀਆਂ ਕਰਨ ਵਾਲੀਆਂ।
ਰਹਿੰਦੀਆਂ ਸੀ।
ਉਹ ਵਿਚਾਰਾ ਚੁੱਭੀਆਂ ਮਾਰਦਾ ਵਾ।
ਆਹੋ ਜੀ, ਉਹ ਜਿੱਥੇ
ਬਾਊਪੁਰ ਦਾ ਵਾ ਵੀਰ ਇੱਕ, ਉਹ ਜੇ ਚੁੱਭੀ ਮਾਰ ਕੇ ਕਿੱਲੇ ਤੋਂ ਖੋਲ੍ਹਦਾ ਵਾ, ਕਿੱਲੇ ਤੋਂ ਨਹੀਂ ਲੱਥਦਾ। ਜੇ ਉਹ ਘੁੰਡੀਆਂ ਲਾਹੁੰਦਾ ਵਾ ਗਲ ਦੀਆਂ, ਘੁੰਡੀਆਂ ਨਹੀਂ ਲੱਥਦੀਆਂ। ਉਹ ਜਿੰਨੀਆਂ ਕੁ ਦੀਆਂ ਖੋਲ੍ਹਦੇ, ਓਨੀਆਂ ਕੁ ਲੈ ਜਾਂਦਾ ਵਿਚਾਰਾ, ਬਾਕੀ ਉੱਥੇ
ਤੇ ਡੇਪੇ ਨਾ ਇੱਕ ਬੰਨੇ ਪੁੱਤ ਲੱਤਾਂ ਕੁੱਟੀਆਂ।
ਲੱਖ ਲੱਖ ਰੁਪਏ।
ਕਿੰਨਾ ਕੁ ਬਚਾਊ ਕੋਈ ਭੈਣ ਚੋ, ਇਹ ਤੁਹਾਨੂੰ ਪਤਾ ਫਿਰ।
ਜੀ।
ਉਹਨਾਂ ਜਾ ਕੇ ਖੁਲ੍ਹਾਇਆ।
ਉਹਨਾਂ ਜਾ ਕੇ ਖੁਲ੍ਹਾਇਆ ਕਿ ਆਂਹਦਾ ਵੇਖੋ ਜੀ, ਆਹ ਡੈਮ ਕਿੱਦਾਂ ਉਹਨਾਂ ਨੇ
ਆਹ ਬੰਦ ਕਰਾਏ। ਗੱਲ ਤੇ ਇਹੋ ਆ ਨਾ ਵੀ ਸਿਰਫ ਪੰਜਾਬ ਨੂੰ ਟਾਰਗੇਟ ਕਰਨ ਡੇ ਆ ਤੇ ਬਾਕੀ ਜਾਨ, ਕਿੰਨਾ ਪਾਣੀ ਆ ਇੱਧਰ?
ਸਹੀ ਗੱਲ ਹੈ।
ਹੈਂ?
ਕਿੰਨਾ ਡੂੰਘਾ ਹੋ ਗਿਆ ਪਾਣੀ?
ਇੰਨਾ।
ਦਿਖਾਓ। ਓ ਗੁਰੂਆ, ਕਿ ਤਾਂਹ ਕੱਢੀ ਇਹਨੂੰ, ਤਾਂਹ ਨੂੰ ਖੜਾ ਕਰੀਂ ਇੱਕ ਵਾਰੀ ਇਹਨੂੰ। ਹੁਣ ਡੋਬ ਇੱਕ ਵਾਰੀ।
ਵਿੱਚ ਹੀ ਵੜਦੇ ਆ ਗਏ ਹੁਣ।
ਚਲੋ।
ਧਿਆਨ ਨਾਲ ਦੇਖਣਾ ਪਿਓ ਵੀਰੇ।
ਨਹੀਂ, ਹਾਂ। ਇਹ ਨਹੀਂ,
ਨਹੀਂ ਤੇ ਇੰਨੇ ਡੰਡੇ ਜਿੰਨਾ ਹੀ ਆ।
ਇਹ ਪਿੰਡ ਦਾ ਛੱਪੜ ਹੈ ਕਿ ਜਾਂ
ਦਰਿਆ ਵਾ? ਪੈਲੀਆਂ ਵਾ ਇਹ।
ਪੈਲੀਆਂ ਹੈ ਨਾ? ਵੇਖ ਲੈ। ਨਹੀਂ, ਆਹ ਵੇ ਗੁਰੂਆ ਘਰ ਡੁੱਬਿਆ ਪਿਆ।
ਵੀਰ, ਐਨੂੰ ਕਰ ਵੀਡੀਓ, ਉਹ ਛੱਪੜ ਜਿਹਦਾ ਦੀਂਹਦਾ ਨਾ, ਜਿਹੜੇ ਮੜੀਆਂ ਹੋਈਆਂ।
ਹਾਂ।
ਉਹ ਗਾੜਲੇ ਬੰਨੇ ਛੱਪੜ ਈ।
ਅੱਛਾ, ਉਹ ਤੋਂ ਬਿਨਾਂ ਛੱਪੜ ਹੈ ਤੇ ਉਹ ਗੁਰੂਆ ਘਰ ਵੀ ਡੁੱਬਿਆ ਪਿਆ ਜੀ ਕਿਸੇ ਦਾ।
ਉੱਥੇ ਛੱਪੜ ਆ, ਉਹ ਬੰਬੀਆਂ ਡੁੱਬੀਆਂ।
ਗੁਰੂਆ, ਇਹ ਫਿਲਹਾਲ ਇੱਥੇ ਆਪਣਾ ਇੱਥੋਂ ਤੱਕ ਆ, ਤੇ ਜੇ ਗਾੜੀ ਆਪਾਂ ਗੱਲ ਕਰੀਏ ਤੇ ਗਾੜੀ ਅਗਲੇ ਪਿੰਡ ਜਿਹੜੇ ਕਿੰਨੇ ਡੁੱਬੇ ਹੋਣਗੇ, ਉਹ ਤਾਂ ਦਿਖਦੇ ਨਹੀਂ ਹੋਣੇ।
ਪਿੰਡਾਂ ਵਿੱਚ ਆਓਗੇ, ਕਈ ਆਂਹਦੇ ਕੋਠਿਆਂ ਤੇ ਰੁਕੇ।
ਨਹੀਂ, ਇੱਥੇ ਮਾਮਾ ਸਾਰਾ ਡੁੱਬਿਆ ਪਿਆ, ਇੱਥੇ ਕਿਸੇ ਨੇ ਵਿਚਾਰੇ ਨੇ ਕੀ ਰੁਕਣਾ ਵਾ। ਗੁਰੂਆ, ਪੈਲੀ ਦੱਸਦੇ ਆ।